ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਬਿਜਲੀ ਬੋਰਡ ਦੇ ਨਿੱਜੀਕਰਨ ਨੂੰ ਲੈ ਕੇ ਔਰ ਪ੍ਰੀਪੇਡ ਮੀਟਰਾਂ ਲੈ ਕੇ, ਤੁਹਾਨੂੰ ਪਤਾ ਹੀ ਆ ਵੀ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਚੱਲਿਆ ਸੀ, ਉਹਦੇ ਵਿੱਚ ਚਾਰ ਮੰਗਾਂ ਪ੍ਰਮੁੱਖ ਰੂਪ ਵਿੱਚ ਉੱਭਰੀਆਂ ਸੀਗੀਆਂ। ਇੱਕ ਤਾਂ ਬਿਜਲੀ ਸੋਧ ਬਿੱਲ ਉਦੋਂ ਵੀਹ ਸੌ ਵੀਹ ਸੀਗਾ, ਇੱਕ ਤਿੰਨ ਕਾਲੇ ਕਾਨੂੰਨ, ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਜਿਹੜਾ ਵਾ ਖੇਤੀਬਾੜੀ ਨੂੰ ਪੋਲੂਸ਼ਨ ਐਕਟ ਤੋਂ ਪਾਸੇ ਰੱਖਣਾ। ਇਹ ਚਾਰ ਮੰਗਾਂ ਪ੍ਰਮੁੱਖ ਰੂਪ ਵਿੱਚ ਉੱਭਰੀਆਂ ਸੀਗੀਆਂ। ਉਦੋਂ ਇਹ ਉਦੋਂ ਦੇ ਜਿਹੜੇ ਮੰਤਰੀ ਸੀ, ਉਹਨਾਂ ਕਿਹਾ ਸੀ ਵੀ ਅਸੀਂ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਲੈ ਕੇ ਨਹੀਂ ਆਉਣਾ ਬਗੈਰ ਖਪਤਕਾਰਾਂ ਦੇ ਸਲਾਹ ਕੀਤੇ ਤੋਂ ਬਗੈਰ। ਔਰ ਹੁਣ ਜਿਹੜੀ ਚਿੱਠੀ ਕੇਂਦਰ ਵੱਲੋਂ ਆਈ, ਮੈਂ ਮੀਡੀਆ ਨੂੰ ਦੁਬਾਰਾ ਪਾ ਦੂੰਗਾ, ਉਹ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆਉਣ ਦੀ ਤਿਆਰੀ ਹੋਈ ਆ। ਸਾਰਿਆਂ ਸੂਬਿਆਂ ਕੋਲੋਂ ਅਗਲਿਆਂ ਨੇ ਰਾਇਵਾਂ ਮੰਗ ਲਈਆਂ ਹੈਗੀਆਂ, ਜਿਹੜਾ ਉਹ ਉਦੋਂ ਅਸੀਂ ਚੁੱਕਿਆ ਸੀ ਮਸਲਾ। ਹੁਣ ਕੋਈ ਪਾਰਟੀ ਵੀ ਨਹੀਂ ਬੋਲ ਰਹੀ ਤੇ ਮੀਡੀਆ ਵਿੱਚ ਵੀ ਬਹੁਤਾ ਕੁਝ ਬਿਜਲੀ ਜਿਹੜਾ ਸੋਧ ਬਿੱਲ ਵੀਹ ਸੌ ਪੱਚੀ ਉਹਦੇ ਬਾਰੇ ਚਰਚਾ ਨਹੀਂ ਹੈਗੀ। ਇਹ ਸਾਰੀ ਪੋਜੀਸ਼ਨ ਨੂੰ ਲੈ ਕੇ ਅੱਜ ਪਾਵਰਕਾਮ ਨਾਲ ਜੁੜੀਆਂ ਹੋਈਆਂ ਤਮਾਮ ਮੁਲਾਜ਼ਮ ਜਥੇਬੰਦੀਆਂ ਦੀ ਅਸੀਂ ਚੰਡੀਗੜ੍ਹ ਕਿਸਾਨ ਭਵਨ ਵਿੱਚ ਗਿਆਰਾਂ ਵਜੇ ਮੀਟਿੰਗ ਸੱਦੀ ਆ। ਉਸ ਮੀਟਿੰਗ ਵਿੱਚ ਅਗਲੇ ਏਜੰਡੇ ਵੀ ਹੋਣਗੇ। ਸ਼ਿਵਰਾਜ ਚੌਹਾਨ ਜੀ ਕਹਿੰਦੇ ਸੀਗੇ, ਸਾਡੇ ਖੇਤੀਬਾੜੀ ਮੰਤਰੀ, ਵੀ ਹੜ੍ਹਾਂ ਦੀ ਮਾਰ ਹੜ੍ਹਾਂ ਦੀ ਮਾਰ ਨਹੀਂ ਹੈ, ਇਹ ਮਨੁੱਖੀ ਕੁਤਾਹੀ ਆ ਔਰ ਮੈਨ ਮੇਡ ਆ। ਜਿਹੜੇ ਦਰਿਆਈ ਬੰਨ੍ਹ ਆ, ਜਿਹੜੇ ਕੇਂਦਰ ਦੇ ਹੇਠਾਂ ਸੀਗੇ ਜਾਂ ਹੁਣ ਪੰਜਾਬ ਦੇ ਹੇਠਾਂ ਰਾਵੀ ਸੀਗਾ, ਇਕੱਠਾ ਪਾਣੀ ਇਕੱਠਾ ਕਰਕੇ ਇਹ ਇਕੱਠਾ ਛੱਡਿਆ ਗਿਆ ਵਾ। ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਇਹ ਬੰਦੇ ਦੀ ਮਾਰ ਆ ਜਿਹੜੀ ਪੰਜਾਬ ਨੂੰ ਮਾਰੀ ਗਈ ਹੜ੍ਹਾਂ ਦੇ ਰੂਪ ਵਿੱਚ, ਔਰ ਇਹਦੀ ਜਾਂਚ ਹੋਵੇ। ਔਰ ਮੁਆਵਜ਼ਾ ਜਿਹੜੇ ਹਿਸਾਬ ਨਾਲ ਸਰਕਾਰਾਂ ਦੇ ਰਹੀਆਂ, ਉਹਦੇ ਨਾਲ ਅਸੀਂ ਸੰਤੁਸ਼ਟ ਨਹੀਂ ਹੈਗੇ। ਔਰ ਉਹ ਕਹਿੰਦੇ ਸੀ ਵੀ ਤੁਹਾਨੂੰ ਪੈਦਾਵਾਰ ਵਧਾਉਣੀ ਪਊ। ਪਹਿਲੋਂ ਪੈਦਾਵਾਰ ਤਾਂ ਕੀਤੀ, ਕੋਈ ਮੰਡੀ 'ਚ ਖਰੀਦਣ ਵਾਲਾ ਨਹੀਂ, ਹੁਣ ਵੀ ਝੋਨੇ ਨੂੰ ਲੈ ਕੱਟ ਲੱਗ ਰਿਹਾ। ਔਰ ਸ਼ਿਵਰਾਜ ਚੌਹਾਨ ਜੀ ਦੇ ਗ੍ਰਹਿ ਰਾਜ ਵਿੱਚ ਲਗਭਗ ਬਾਈ ਜ਼ਿਲ੍ਹਿਆਂ ਵਿੱਚ ਟਰੈਕਟਰ ਮਾਰਚ ਹੋ ਰਹੇ ਕਿਸਾਨਾਂ ਦੇ, ਉੱਥੇ ਭਾਵਾਂਤਰ ਤੇ ਰੌਲਾ ਪੈ ਰਿਹਾ ਹੈਗਾ। ਉੱਥੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਹੈ ਨਹੀਂਗਾ, ਗੰਨੇ ਦਾ ਬਕਾਇਆ ਲੈਣਾ ਹੈਗਾ, ਪਰਾਲੀ ਨੂੰ ਲੈ ਕੇ ਜਿਹਦਾ ਹੱਲ ਕੋਈ ਨਹੀਂ, ਜਿਵੇਂ ਕਿਸਾਨਾਂ ਤੇ ਰੈੱਡ ਐਂਟਰੀਆਂ, ਜੁਰਮਾਨੇ, ਕੈਦਾਂ ਕੀਤੀਆਂ ਜਾ ਰਹੀਆਂ, ਇਹ ਵੀ ਮਸਲਾ ਹੈਗਾ। ਔਰ ਇਹਦੇ ਨਾਲ ਦੀ ਨਾਲ ਜਿਹੜਾ ਸ਼ੰਭੂ ਖਨੌਰੀ ਤੇ ਮੋਰਚਾ ਪੁੱਟਿਆ ਗਿਆ ਸੀਗਾ, ਉਸ ਮੋਰਚੇ ਤੋਂ ਬਾਅਦ ਸਮਾਨ ਦੀ ਭਰਪਾਈ ਅਜੇ ਤੱਕ ਨਹੀਂ ਹੋਈ ਹੈਗੀ। ਇਹਨਾਂ ਮੁੱਦਿਆਂ ਨੂੰ ਵੀ ਅੱਜ ਦੀ ਮੀਟਿੰਗ ਵਿੱਚ ਵਿਚਾਰ ਚਰਚਾ ਕਰਾਂਗੇ। ਧੰਨਵਾਦ।